ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੁਨਾਮ ਤੋਂ ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ Aman Arora ਦੇ ਵੱਲੋਂ ਸਰਕਾਰੀ ਸਕੂਲ ਦਾ ਦੌਰਾ ਕੀਤਾ ਗਿਆ ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਰੋਬੋਟਿਕ ਲੈਬ ਜੋ ਹੈ ਉਹ ਸਮਰਪਿਤ ਕੀਤੀ ਗਈ ਹੈ ਔਰ Aman Arora ਨੇ ਦਾਅਵਾ ਕੀਤਾ ਹੈ ਕਿ ਸੁਨਾਮ ਦੇ ਵਿੱਚ ਹਰੇਕ ਸਰਕਾਰੀ ਸਕੂਲ ਦੇ ਵਿੱਚ ਇਹ ਸਹੂਲਤ ਮੁਹੱਈਆ ਕਰਵਾਈ ਜਾ ਚੁੱਕੀ ਹੈ ਔਰ ਅੱਗੇ ਹੋਰ ਵੀ ਵਿਦਿਆਰਥੀਆਂ ਨੂੰ ਉਹਨਾਂ ਦੀ ਸਿੱਖਿਆ ਦੇ ਵਿੱਚ ਬੜ੍ਹੋਤਰੀ ਕਰਨ ਵਾਲੇ ਕਦਮ ਜੋ ਨੇ ਉਹ ਸਰਕਾਰ ਦੇ ਵੱਲੋਂ ਚੁੱਕੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਿੱਖਿਆ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਜੋ ਹੈ ਉਹ ਦਾਅਵੇ ਵੱਡੇ ਕੀਤੇ ਗਏ ਸੀ ਔਰ ਇਹ ਕਿਹਾ ਗਿਆ ਸੀ ਕਿ ਪ੍ਰਾਈਵੇਟ ਸਕੂਲ ਜੋ ਨੇ ਉਹਨਾਂ ਤੋਂ ਜ਼ਿਆਦਾ ਵਧੀਆ ਸਰਕਾਰੀ ਸਕੂਲ ਬਣਨਗੇ ਔਰ ਲੋਕ ਪ੍ਰਾਈਵੇਟ ਸਕੂਲਾਂ ਤੋਂ ਆਪਣੇ ਬੱਚੇ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਉਣਗੇ। ਹਾਲਾਂਕਿ ਵਿਰੋਧੀ ਧਿਰਾਂ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦੇ ਵੱਲੋਂ ਇਸ ਬਿਆਨ ਨੂੰ ਲੈ ਕੇ ਅਕਸਰ ਹੀ ਸਰਕਾਰ ਨੂੰ ਘੇਰਿਆ ਜਾਂਦਾ ਹੈ ਔਰ ਇਹ ਕਿਹਾ ਜਾਂਦਾ ਹੈ ਕਿ ਜੋ ਦਾਅਵੇ ਕੀਤੇ ਗਏ ਸੀ ਉਹ ਵਫਾ ਹੋਏ ਨਹੀਂ। ਪਰ ਹੁਣ Aman Arora ਹੁਣਾਂ ਦੇ ਵੱਲੋਂ ਸੁਨਾਮ ਦੇ ਸਕੂਲਾਂ ਨੂੰ ਲੈ ਕੇ ਜੋ ਬਿਆਨ ਦਿੱਤਾ ਜਾ ਰਿਹਾ ਹੈ ਔਰ ਉਹਨਾਂ ਦੇ ਵੱਲੋਂ ਬਕਾਇਦਾ ਵਿਦਿਆਰਥੀਆਂ ਨੂੰ ਸੰਬੋਧਨ ਵੀ ਕੀਤਾ ਗਿਆ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ Aman Arora, ਆਓ ਸੁਣਦੇ ਹਾਂ।
ਰੋਬੋਟਿਕ ਲੈਬਸ ਨੇ, ਉਹ ਅੱਜ ਇਹਨਾਂ ਬੱਚਿਆਂ ਨੂੰ ਇੱਕ ਪਲੇਟਫਾਰਮ ਦੇ ਰਹੇ ਨੇ ਕਿ ਇਕੱਲੇ ਵੱਡੇ ਸ਼ਹਿਰਾਂ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਮੁਲਕ ਦੇ ਵਿੱਚ ਹੀ ਨਹੀਂ, ਵਰਲਡ ਓਵਰ, ਦੁਨੀਆ ਭਰ ਦੇ ਵਿੱਚ ਜਿਹੋ ਜਿਹੀ ਸਿੱਖਿਆ, ਜਿਹੋ ਜਿਹੀ ਵਿੱਦਿਆ ਅਮਰੀਕਾ, ਕੈਨੇਡਾ, ਯੂਰਪ ਦੇ ਸਕੂਲਾਂ ਦੇ ਵਿੱਚ ਮਿਲਦੀ ਹੈ, ਉਸੇ ਤਰਜ਼ ਦੀ ਸਿੱਖਿਆ ਜਿਹੜੀ ਇਹਨਾਂ ਬੱਚਿਆਂ ਨੂੰ ਮਿਲ ਸਕੇ। ਔਰ ਮੈਂ ਸਮਝਦਾ ਕਿ ਸਿੱਖਿਆ, ਵਿੱਦਿਆ ਇੱਕ ਇਹੋ ਜਿਹਾ ਖੇਤਰ ਹੈ ਜਿਹਦੇ ਵਿੱਚ ਜਿਹੜੇ ਵੀ ਮੁਲਕ ਨੇ, ਜਿਹੜੇ ਵੀ ਸਮਾਜ ਨੇ, ਜਿਹੜੀ ਵੀ ਸਟੇਟ ਨੇ ਇਨਵੈਸਟ ਕੀਤਾ ਹੈ, ਇਨਵੈਸਟ ਸਿਰਫ ਪੈਸਿਆਂ ਦੇ ਮਕਸਦ ਨਾਲ ਨਹੀਂ ਕਿ ਹਾਂਜੀ ਇੰਨੇ ਪੈਸੇ ਦੇ ਦਿਓ, ਕਮਰੇ ਬਣ ਜਾਣਗੇ, ਟਾਈਲਾਂ ਲੱਗ ਜਾਣਗੀਆਂ, ਰੰਗ ਰੋਗਨ ਹੋ ਜਾਊਗਾ। ਨਾ, ਇਕੱਲੀ ਉਹ ਇਨਵੈਸਟਮੈਂਟ ਨਹੀਂ ਹੁੰਦੀ। Investment in terms of not only money, efforts, ਕੋਸ਼ਿਸ਼ਾਂ, ਮਾਂ-ਬਾਪ ਤੇ ਟੀਚਰ ਕੋਸ਼ਿਸ਼ਾਂ ਕਿੰਨੀਆਂ ਕਰਦੇ ਨੇ ਬੱਚੇ ਦੇ ਵਿੱਚ ਟਾਈਮ ਇਨਵੈਸਟ ਕਰਨ ਦਾ, ਕਿੰਨਾ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਂਦਾ ਹੈ। Time invest, time, money, effort, ਸਾਰਾ ਕੁਝ ਜੇ ਇਨਵੈਸਟ ਕਰਾਂਗੇ ਤੇ ਬੱਚਿਆਂ ਦੇ ਵਿੱਚ, ਤੇ ਉਹੀ ਮੁਲਕ ਨੇ ਜਿਹੜੇ ਉਹ ਅੱਜ ਦੁਨੀਆ ਦੇ ਉੱਪਰ ਰਾਜ ਕਰ ਰਹੇ ਨੇ। ਆਪਾਂ ਇਹ ਜ਼ਿੰਮੇਵਾਰੀ ਤਾਂ ਚਾਹੇ ਬੇਸ਼ੱਕ ਹਰ ਵੈਲਫੇਅਰ ਸਟੇਟ ਦੇ ਵਿੱਚ ਇਹ ਸਰਕਾਰਾਂ ਦੀ ਹੁੰਦੀ ਹੈ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਬਿਹਤਰ ਸਿੱਖਿਆ ਜਿਹੜੀ ਉਹ ਸਰਕਾਰੀ ਸਕੂਲਾਂ ਦੇ ਹਰ ਬੱਚੇ ਨੂੰ ਮਿਲ ਸਕੇ। ਪਰ ਬਦਕਿਸਮਤੀ ਦੇ ਨਾਲ ਪਿਛਲਾ ਲੰਬਾ ਸਮਾਂ ਸਰਕਾਰਾਂ ਇਸ ਜ਼ਿੰਮੇਵਾਰੀ ਤੋਂ ਪਿੱਛੇ ਹਟਦੀਆਂ ਗਈਆਂ। ਇਹ ਕੰਮ ਸਰਕਾਰੀ ਸਕੂਲਾਂ ਨੇ ਆਪਦੇ ਮੋਢਿਆਂ ਤੇ ਚੱਕ ਲਿਆ, ਫਿਰ ਐਕਸਪਲੋਇਟੇਸ਼ਨ ਵੀ ਸ਼ੁਰੂ ਹੋ ਜਾਂਦੀ ਹੈ ਫੀਸਾਂ ਦੀ। ਗਰੀਬ ਬੱਚਾ ਇੰਟੈਲੀਜੈਂਟ ਹੈ, ਪੜ੍ਹਨ ਦਾ ਇੰਟਰਸਟ ਹੈ, ਉਹਨੂੰ ਪੜ੍ਹਨਾ ਜਾਣਦਾ ਹੈ, ਹੱਕ ਹੈ ਉਹਦਾ, ਤੇ ਉਹਨੂੰ ਮਹਿਰੂਮ ਸਿਰਫ ਇਸ ਕਰਕੇ ਬੱਚਾ ਰਹਿ ਜਾਂਦਾ ਕਿ ਜੀ ਪ੍ਰਾਈਵੇਟ ਸਕੂਲ ਦੀ ਫੀਸ ਨਹੀਂ ਦੇ ਸਕਦਾ ਹੈਗਾ। ਤੇ ਜਿਸ ਦਿਨ ਦੀ, ਚਾਹੇ ਬੜਾ ਪਵਿੱਤਰ ਮੌਕਾ ਹੈ, ਮੈਂ ਕੋਈ ਪਾਰਟੀ ਦੀ ਜਾਂ ਕੋਈ ਸਿਆਸੀ ਗੱਲ ਤਾਂ ਨਹੀਂ ਕਰਨੀ ਚਾਹੁੰਦਾ, ਪਰ ਜੇ ਅੱਜ ਪੂਰੇ ਮੁਲਕ ਦੇ ਵਿੱਚ ਐਜੂਕੇਸ਼ਨ ਨੂੰ ਸੈਂਟਰ ਸਟੇਜ ਦੇ ਵਿੱਚ ਪੁਆਇੰਟ ਆਫ ਡਿਸਕਸ਼ਨ ਪੋਲੀਟੀਕਲ ਏਜੰਡੇ ਦੇ ਉੱਪਰ ਜੇ ਕੋਈ ਲੈ ਕੇ ਆਏ ਤਾਂ ਆਮ ਆਦਮੀ ਪਾਰਟੀ ਪਹਿਲਾਂ ਦਿੱਲੀ ਦੇ ਵਿੱਚ, ਫਿਰ ਪੰਜਾਬ ਦੇ ਵਿੱਚ। ਅੱਜ ਸਕੂਲਾਂ ਦੀ ਪੂਰੇ ਪੰਜਾਬ ਦੇ ਵਿੱਚ ਨੁਹਾਰ ਹੈ ਜਿਹੜੀ ਉਹ ਬਦਲੀ ਜਾ ਰਹੀ ਹੈ। ਜਦੋਂ ਸਕੂਲਾਂ ਦੀ ਨੁਹਾਰ ਬਦਲੂਗੀ, ਟੀਚਰ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਦੇ ਉੱਪਰ ਜਾਣਗੇ, ਬੱਚਿਆਂ ਨੂੰ ਦੀ ਹੌਸਲਾ ਅਫਜ਼ਾਈ ਹੋਊਗੀ ਤੇ ਡੈਫੀਨੇਟਲੀ ਇੱਕ ਚੰਗਾ ਮਾਹੌਲ ਹੈ ਜਿਹੜਾ ਪੂਰੇ ਰਾਜ ਦੇ ਵਿੱਚ ਉਹ ਬਣਦਾ ਹੈ। ਸੁਨਾਮ ਹਲਕੇ ਦੀ ਗੱਲ ਕਰ ਲਈਏ, ਨਿੱਜੀ ਤੌਰ ਤੇ ਮੇਰਾ ਕਿਉਂਕਿ ਆਪਣਾ ਇੰਟਰਸਟ ਰਹਿੰਦਾ ਹੈਲਥ ਔਰ ਐਜੂਕੇਸ਼ਨ ਸੈਕਟਰਸ ਦੋ ਇਹੋ ਜਿਹੇ ਨੇ, ਤੇ ਉਸੇ ਦੇ ਤਹਿਤ ਜਿਵੇਂ ਪਹਿਲਾਂ ਦੱਸਿਆ ਕਿ ਸੁਨਾਮ ਹਲਕੇ ਦੇ 18 ਸੀਨੀਅਰ ਸੈਕੰਡਰੀ ਸਕੂਲ, 18 ਸਕੂਲ ਨੇ ਸੀਨੀਅਰ ਸੈਕੰਡਰੀ, 18 ਦੇ 18 ਦੇ ਵਿੱਚ ਰੋਬੋਟਿਕ ਲੈਬ ਦੇ ਜਿਹੜੀਆਂ ਉਹ ਪਹਿਲਾਂ ਦਿੱਤੀਆਂ ਜਾ ਚੁੱਕੀਆਂ, ਤੇ ਹੁਣ ਸੈਕੰਡ ਫੇਜ਼ ਦੇ ਵਿੱਚ ਜਿਹੜੇ 10 ਹਾਈ ਸਕੂਲ ਨੇ ਤੇ ਇੱਕ ਰਤੋ ਕਿਹੜਾ ਐਲੀਮੈਂਟਰੀ ਸਕੂਲ ਹੈ, ਉਹ ਐਲੀਮੈਂਟਰੀ ਸਕੂਲ ਇਹੋ ਜਿਹਾ ਹੈ ਉੱਥੇ ਕਿਉਂਕਿ ਟੀਚਰਸ ਨੇ ਜਿਹੜੇ ਉਹ ਬਹੁਤ ਜ਼ਿਆਦਾ ਉਹਦੇ 'ਚ ਇਨਵੋਲਵ ਰਹਿੰਦੇ ਨੇ, ਬਹੁਤ ਸਾਰੇ ਮੈਡਲਸ ਉਹ ਸਕੂਲ ਹੈ ਜਿਹੜਾ ਉਹ ਆਪਣੇ ਪੱਧਰ ਦੇ ਉੱਪਰ ਜਿੱਤਦਾ ਰਹਿੰਦਾ ਹੈ। ਸੋ ਇਹ ਸਾਰੇ ਦੇ ਸਾਰੇ ਜਿਹੜੇ 29 ਸਕੂਲ ਨੇ, ਇਹਨਾਂ ਦੇ ਵਿੱਚ ਅੱਜ ਰੋਬੋਟਿਕ ਲੈਬ ਦਾ ਜਿਹੜਾ ਕੰਮ ਹੈ ਜਿਹੜਾ ਪਹਿਲਾਂ ਕੁਝ ਦੇ ਵਿੱਚ ਪਿਛਲੇ ਸਾਲ ਸਵਾ ਸਾਲ ਤੋਂ, ਤੇ ਇਹਨਾਂ ਬੱਚਿਆਂ ਨੂੰ ਅੱਜ ਜਿਹੜਾ ਇਹ ਮਿਲ ਗਿਆ। ਔਰ ਇਹਦੇ ਲਈ ਮੈਂ ਜਿੱਥੇ ICICI ਦਾ ਔਰ ਕਿਊਰੀਅਸ ਦਾ ਮੈਂ ਧੰਨਵਾਦ ਕਰਦਾ, ਉੱਥੇ ਹੀ ਇਹ ਗੱਲ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਦੇਖੋ ਪਰਮਾਤਮਾ ਨੇ ਹਰ ਬੱਚੇ ਨੂੰ ਕੋਈ ਨਾ ਕੋਈ ਗੁਣ, ਕੋਈ ਨਾ ਕੋਈ ਤਾਕਤ ਦੇ ਕੇ ਭੇਜਿਆ ਹੈ। ਬੱਚਾ ਕੱਚੀ ਸਲੇਟ ਹੈ, ਬੱਚਾ ਇੱਕ ਰਾਅ ਹੀਰਾ ਹੈ। ਹਰ ਬੱਚਾ, ਚਾਹੇ ਉਹ ਕਿਸੇ ਵੱਡੇ ਘਰ ਦਾ, ਛੋਟੇ ਦਾ, ਅਮੀਰ ਦਾ, ਗਰੀਬ ਦਾ, ਚਾਹੇ ਰਿਕਸ਼ਾ ਚਲਾਉਣ ਵਾਲੇ ਦੇ ਤੇ ਚਾਹੇ ਡੀਸੀ ਦਾ ਬੱਚਾ ਹੈ, ਪਰਮਾਤਮਾ ਨੇ ਹਰ ਬੱਚੇ ਨੂੰ ਕੋਈ ਨਾ ਕੋਈ ਗੁਣ, ਕਲਾ, ਤਾਕਤ, ਸਟਰੈਂਥ ਹੈ ਜਿਹੜੀ ਉਹ ਦੇ ਕੇ ਭੇਜਿਆ। ਇੱਕ ਰਾਅ ਹੀਰਾ, ਕੱਚੇ ਹੀਰੇ ਦੀ ਤਰ੍ਹਾਂ ਹਰ ਬੱਚਾ। ਉਹਨੂੰ ਤਰਾਸ਼ਣਾ ਕਿਵੇਂ ਹੈ, ਇਹ ਮਾਪਿਆਂ ਦਾ ਤੇ ਟੀਚਰਸ ਦਾ ਤੇ ਪੇਰੈਂਟਸ ਦਾ ਕੰਮ ਹੈ। ਇਹਦਾ ਮਾਹੌਲ ਕਿਹਨੇ ਦੇਣਾ ਹੈ? ਉਹ ਸਰਕਾਰ ਨੇ ਦੇਣਾ ਹੈ ਔਰ ਸਮਾਜ ਨੇ ਦੇਣਾ ਹੈ। ਜੇ ਆਪਾਂ ਇਹ ਆਪੋ ਆਪਣੀ ਜ਼ਿੰਮੇਵਾਰੀਆਂ ਸਮਝ ਲਈਏ ਤੇ ਫਿਰ ਬੱਚਿਆਂ ਦੇ ਵਿੱਚ ਕਲਾ ਦੀ ਕੋਈ ਕਮੀ ਨਹੀਂ ਹੈਗੀ, ਬੱਚਿਆਂ ਦੇ ਵਿੱਚ ਕੰਪੀਟੈਂਸ ਦੀ, ਉਹਨਾਂ ਦੇ ਵਿੱਚ ਕੈਲੀਬਰ ਦੀ ਕੋਈ ਕਮੀ ਨਹੀਂ ਹੈਗੀ। ਇੰਨੀ ਕਾਬਲੀਅਤ ਹੈ ਨਾ ਬੱਚਿਆਂ ਦੇ ਵਿੱਚ। ਆ ਜਿਹੜੀ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਸੀਗਾ ਕਿ ਪਿਛਲੇ ਸਵਾ ਸਾਲ ਹੋਇਆ ਇਹ ਜੇ ਸਰਕਾਰ ਸੁਨਾਮ ਦੇ ਸਾਰੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਆ ਪਿਛਲੇ ਸਮੇਂ ਦੇ ਵਿੱਚ 4 ਕੁ ਮਹੀਨੇ ਪਹਿਲਾਂ ਇੱਕ ਰੋਬੋਟਿਕ ਫੈਸਟ ਹੋਇਆ ਤੇ ਇਹਨਾਂ ਬੱਚਿਆਂ ਨੂੰ ਆਪਦੀ ਸਕਿੱਲ, ਆਪਦੀ ਕਲਾ ਦਿਖਾਉਣ ਦਾ ਮੌਕਾ ਮਿਲਿਆ। ਤੇ ਸੁਨਾਮ ਸਰਕਾਰੀ ਮੁੰਡਿਆਂ ਦਾ ਵਾਲੇ ਸਕੂਲ ਦਾ ਇੱਕ ਬੱਚਾ ਹੈ ਧਰੁਵ ਸਿੰਗਲਾ, ਉਹ ਪਹਿਲੇ ਨੰਬਰ ਤੇ ਬਲਾਕ ਦੇ ਵਿੱਚੋਂ ਵੀ ਆਇਆ, ਸੁਨਾਮ ਚੋਂ, ਜ਼ਿਲ੍ਹੇ ਦੇ ਵਿੱਚ ਵੀ ਆਇਆ ਤੇ ਪੰਜਾਬ ਦੇ ਵਿੱਚ ਵੀ ਪਹਿਲੇ ਨੰਬਰ ਤੇ। ਤੇ ਮੇਰੇ ਕਹਿਣ ਦਾ ਮਤਲਬ ਕਿ ਇਹ ਨਹੀਂ ਹੈ ਕਿ ਸਿਰਫ ਔਰ ਸਿਰਫ ਪੰਜਾਬ ਦੀ ਜੇ ਗੱਲ ਕਰ ਲਈਏ ਵੀ ਸਿਰਫ ਲੁਧਿਆਣਾ, ਜਲੰਧਰ, ਪਟਿਆਲਾ, ਅੰਮ੍ਰਿਤਸਰ ਦੇ ਬੱਚੇ ਹੀ ਨੰਬਰ ਆਉਣ ਇੱਕ ਤੇ ਆਉਣਗੇ। ਜੇ ਮੌਕਾ ਦਿੱਤਾ ਜਾਵੇ ਤੇ ਉਹਨਾਂ ਬੱਚਿਆਂ ਨੂੰ ਤਰਾਸ਼ਣ ਦਾ ਕੰਮ ਸਰਕਾਰੀ ਸਕੂਲ ਦੇ ਟੀਚਰ, ਸਟਾਫ ਤੇ ਮਾਪੇ ਕਰਨ, ਤੇ ਫਿਰ ਧਰੁਵ ਜਿੰਦਲ ਵਰਗਾ ਬੱਚਾ ਵੀ ਸਰਕਾਰੀ ਸਕੂਲ ਮੁੰਡਿਆਂ ਦਾ ਹੁੰਦਾ ਹੋਇਆ ਸੁਨਾਮ ਦਾ, ਉਹ ਵੀ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ। ਜੇ ਪਹਿਲੇ ਨੰਬਰ ਪੰਜਾਬ ਤੇ ਆ ਸਕਦੇ ਤੇ ਮੁਲਕ ਦੇ ਵਿੱਚੋਂ ਵੀ ਪਹਿਲੇ ਨੰਬਰ ਤੇ ਆ ਸਕਦਾ। ਸੋ ਇਹੀ ਓਪਰਚੁਨਿਟੀ ਹੈ ਬੇਟਾ ਤੁਹਾਡੇ ਸਾਰਿਆਂ ਦੇ ਲਈ, ਇਹੀ ਓਪਰਚੁਨਿਟੀ ਤੁਹਾਡੇ ਸਾਰਿਆਂ ਦੇ ਲਈ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਬੱਚਿਆਂ ਨੇ ਆ 3-4 ਦਿਨ ਦੀ ਪ੍ਰੈਕਟਿਸ ਔਰ ਟ੍ਰੇਨਿੰਗ ਦੇ ਨਾਲ ਇਹੋ ਜਿਹੇ ਇਕਵਿਪਮੈਂਟ, ਇਹੋ ਜਿਹੇ ਇਨਸਟਰੂਮੈਂਟਸ ਨੇ ਜਿਹੜੇ ਉਹ ਤਿਆਰ ਕਰ ਲਏ ਕਿ ਅਸੀਂ ਲੋਕ ਤਾਂ, ਜਿਹੜੇ ਲੋਕ ਖਾਸ ਤੌਰ ਤੇ ਪੋਲੀਟੀਕਲ ਸਰਕਲ ਦੇ ਵਿੱਚ ਫਿਰਦੇ ਆ, ਮੈਂ ਔਰ ਮੇਰੇ ਸਾਥੀ, ਸਾਨੂੰ ਤਾਂ ਮੈਨੂੰ ਆਪ ਨੂੰ ਦੇਖ ਕੇ ਹੈਰਾਨੀ ਹੋ ਰਹੀ ਸੀ ਕਿ ਵੀ ਛੋਟੇ ਛੋਟੇ ਬੱਚਿਆਂ ਦਾ ਕੰਮ ਹੈ ਜਿਹੜਾ ਕੁਝ ਬਣਾਈ ਬੈਠੇ ਨੇ। ਸੋ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮੇਰੇ ਲਈ ਮਾਣ ਦੀ ਗੱਲ ਹੈ ਕਿ ਤੁਹਾਡੇ ਜੋ ਤੁਸੀਂ ਜ਼ਿੰਮੇਵਾਰੀ ਸਮੁੱਚੇ ਹਲਕੇ ਨੇ ਸੌਂਪੀ ਹੈ, ਉਹਨੂੰ ਬਿਹਤਰੀਨ ਕਿਵੇਂ ਬਣਾਇਆ ਜਾਵੇ, ਉਹਦੇ ਵਿੱਚ ਇੱਕ ਜਿਹੜਾ ਨਿਵੇਕਲਾ ਜਿਹਾ ਉਪਰਾਲਾ ਸਾਡੇ ਵੱਲੋਂ ਤਾਂ ਇੱਕ ਬਹੁਤ ਛੋਟਾ ਜਿਹਾ ਉਪਰਾਲਾ ਸੀਗਾ, ਇੱਕ ਸਿਰਫ ਸੋਚ ਸੀ, ਇੱਕ ਇੱਛਾ ਸੀ, ਮਨ ਇੱਛਾ ਸੀਗੀ ਕਿ ਯਾਰ ਇਹ ਕਰ ਲਿਆ ਜਾਵੇ ਤਾਂ ਚੰਗੀ ਗੱਲ ਹੈ। ਉਹ 'ਚ ਫਿਰ ICICI ਮਿਲ ਗਏ, ਫਿਰ ਕਿਊਰੀਅਸ ਵਾਲੇ ਮਿਲ ਗਏ, ਤੇ ਫਿਰ ਉਸ ਤੋਂ ਮਗਰੋਂ ਸਾਰੇ ਜਿਹੜੇ ਹੁਣ ਤਾਂ ਬੱਚਿਆਂ ਦੇ ਕੰਮ ਹੈ, ਟ੍ਰੇਨਰ ਦੇ ਜਿਹੜੇ ਉਹ ਵੀ ਹਰ ਸਕੂਲ ਦੇ ਵਿੱਚ ਦੋ ਵਾਰੀ ਮਹੀਨੇ ਦੇ ਵਿੱਚ ਜਾਇਆ ਕਰਨਗੇ। ਪਹਿਲਾਂ ਟ੍ਰੇਨਿੰਗ ਆਫ ਟੀਚਰਸ ਹੋਈ ਸੀਗੀ, ਉਹਦੇ ਨਾਲ ਕੰਮ ਨਹੀਂ ਚੱਲਿਆ, ਹੁਣ ਟੀਚਰ ਵੀ ਪ੍ਰੋਵਾਈਡ ਜਿਹੜਾ ਉਹ ਕਰ ਰਹੇ ਨੇ। ਸੋ ਤੁਹਾਨੂੰ ਸਾਰਿਆਂ ਨੂੰ ਜੀ ਬਹੁਤ ਬਹੁਤ ਮੁਬਾਰਕਬਾਦ ਹੈ। ਸਕੂਲ ਆ ਕੇ ਵੀ ਤੁਹਾਡੇ ਬਹੁਤ ਖੁਸ਼ੀ ਹੋਈ ਹੈ। ਜਿਹੜੇ ਪਹਿਲਾਂ ਵਾਲੇ, ਮੈਂ ਸਮਝਦਾ ਕਿ ਸਾਰੀ ਪਿੰਡ ਦੀ ਟੀਮ ਦਾ ਹੀ ਖਾਸ ਤੌਰ ਤੇ ਉਚੇਚੇ ਤੌਰ ਤੇ ਧੰਨਵਾਦ ਭੈਣ ਰਣਜੀਤ ਕੌਰ ਜੀ ਦਾ ਔਰ ਜਿਹੜੇ ਮੌਜੂਦਾ ਸਰਪੰਚ ਨੇ ਅਵਤਾਰ ਸਿੰਘ ਜੀ, ਦੋਨੋਂ ਮੌਜੂਦਾ ਤੇ ਸਾਬਕਾ, ਉਹਨਾਂ ਨੇ ਵੀ ਬੜਾ ਵਧੀਆ ਜਿਹੜਾ ਮਾਹੌਲ ਹੈ ਸਕੂਲ ਦੇ ਵਿੱਚ ਸਿਰਜਿਆ ਹੋਇਆ ਹੈ। ਸੋ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਮੁਬਾਰਕਬਾਦ, ਔਰ ਖੇੜੀ ਵਾਲਿਆਂ ਨੂੰ ਤਾਂ ਇਸ ਗੱਲ ਦੀ ਮੁਬਾਰਕਬਾਦ ਹੈ ਵੀ ਖੇੜੀ ਨੂੰ ਤਾਂ ਮੈਂ ਇਹ ਚਾਹੁੰਦਾ ਵੀ ਇਕੱਲੇ ਖੇੜੀ ਆ, ਗੱਗੜਪੁਰ, ਈਲਵਾ, ਸਾਰੀ ਜਿਹੜੀ ਤੁਹਾਡੀ ਇਹ ਬੈਲਟ ਹੈ ਕਿ ਇਕੱਲੇ ਐਜੂਕੇਸ਼ਨ ਦੇ ਵਿੱਚ ਨਹੀਂ, ਹਰ ਫੀਲਡ ਦੇ ਵਿੱਚ ਅੱਵਲ ਹੋਣੀ ਚਾਹੀਦੀ ਹੈ। ਮੈਂ ਅੱਜ ਤੋਂ ਮੇਰੇ ਯਾਦ ਹੈ ਸਾਲ ਸਵਾ ਕੁ ਸਾਲ ਪਹਿਲਾਂ, ਸਾਲ ਜਿਸ ਦਿਨ ਸਰਕਾਰ ਬਣੀ, ਮੈਂ ਉਦੋਂ ਤੋਂ ਹੀ, ਕਿਉਂਕਿ ਬਾਕੀ ਸਾਰੇ ਪਾਸੇ ਲੌਂਗਾਂ ਵਾਲੇ ਪਾਸੇ, ਚੀਮੇ ਵਾਲੇ ਪਾਸੇ ਜਿਹੜੇ ਪ੍ਰੋਜੈਕਟ ਨੇ, ਵੱਡੇ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਚੱਲ ਰਹੇ ਸੀਗੇ, ਮੈਂ ਮੇਰੇ ਸਾਥੀਆਂ ਤੋਂ, ਗੁਰਿੰਦਰ ਹੋਣਾ ਤੋਂ, ਮਨਦੀਪ ਉਹਦੇ ਹੋਣਾ ਤੋਂ, ਦੀਪ ਜੀ ਹੋਣਾ ਤੋਂ, ਸਾਰਿਆਂ ਤੋਂ ਪੁੱਛਿਆ ਕਰੀਏ ਕਿ ਦੱਸੋ ਵੀ ਤੁਹਾਡੇ ਏਰੀਏ ਦੇ ਵਿੱਚ ਕਿਸ ਚੀਜ਼ ਦੀ ਸਭ ਤੋਂ ਵੱਧ ਲੋੜ ਹੈ, ਕੋਈ ਚੰਗਾ ਵੱਡਾ ਕੋਈ ਪ੍ਰੋਜੈਕਟ ਉਹ ਨਾ, ਕਿਉਂਕਿ ਪਿਛਲੀਆਂ ਸਰਕਾਰਾਂ ਦਾ ਮਾਈਂਡਸੈਟ ਇਹੋ ਜਿਹਾ ਰਿਹਾ ਕਿ ਕਦੇ ਡਿਵੈਲਪਮੈਂਟ ਦੇ ਵੱਡੇ ਪ੍ਰੋਜੈਕਟਾਂ ਦੇ ਪਾਸੇ ਸੋਚੇ ਨਹੀਂ, ਨਾ ਇਹਨਾਂ ਦੇ ਧਿਆਨ ਚ ਆਇਆ ਕਰੇ ਨਾ ਮੇਰੇ ਤਾਂ, ਅਸੀਂ ਘੁੜ ਮੁੜ ਕੇ ਸਟੇਡੀਅਮ ਦੇ ਤੇ ਖੜ ਜਿਆ ਕਰਨ ਮੇਰੇ ਸਾਥੀ ਵੀ। ਤੇ ਫਿਰ ਚਲੋ ਪ੍ਰਮਾਤਮਾ ਨੇ ਮਿਹਰ ਕੀਤੀ ਕਿ ਆਪਾਂ ਆਪਣੇ ਹੀ ਡਿਪਾਰਟਮੈਂਟ ਦੇ ਵਿੱਚੋਂ, ਮੇਰੇ ਕੋਲ ਡਿਪਾਰਟਮੈਂਟ ਇੱਕ EMPLOYMENT Generation and Skill Development, ਉਹਦੇ ਵਿੱਚੋਂ ਅਸੀਂ ਇੱਕ ਪ੍ਰਪੋਜ਼ਲ ਬਣਾਈ ਤੇ ਉਸੇ ਪ੍ਰਪੋਜ਼ਲ ਦਾ ਨਤੀਜਾ ਤਕਰੀਬਨ ਸਾਲ ਸਵਾ ਸਾਲ ਦੇ ਵਿੱਚ ਇਹ ਜਿਹੜਾ ਸੀ ਪਾਈਟ ਸੈਂਟਰ, ਸ਼ਾਇਦ ਬਹੁਤੇ ਸਾਥੀਆਂ ਨੇ ਇੱਥੇ ਸੁਣਿਆ ਨਾ ਹੋਵੇ, ਸੀ ਪਾਈਟ ਸੈਂਟਰ ਖੇੜੀ ਦੇ ਵਿੱਚ 31 ਜੁਲਾਈ ਨੂੰ ਸੀਐਮ ਸਾਹਿਬ ਉਹਦਾ ਨੀਂਹ ਪੱਥਰ ਰੱਖ ਕੇ ਗਏ ਨੇ। 10 ਏਕੜ ਜਗ੍ਹਾ ਜਿਹੜੀ ਉਹ ਪੰਚਾਇਤ ਨੇ ਦਿੱਤੀ ਹੈ ਤੇ 28.5 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ। 1.5 ਸਾਲ ਦੇ ਵਿੱਚ ਬਣ ਕੇ ਤਿਆਰ ਹੋ ਜਾਏਗਾ, ਜਿਹਦੇ ਵਿੱਚ 1200 ਬੱਚਿਆਂ ਨੇ, ਮੁੰਡਿਆਂ ਦੀ ਟ੍ਰੇਨਿੰਗ ਹੈ ਜਿਹੜੀ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ, ਚਾਰ ਬੈਚ ਹੋਇਆ ਕਰਨਗੇ 3-3 ਮਹੀਨਿਆਂ ਦੇ। 1200 ਬੱਚੇ ਨੂੰ ਟੋਟਲੀ ਫ੍ਰੀ ਟ੍ਰੇਨਿੰਗ ਹੈ ਜਿਹੜੀ ਉਹ ਮਿਲਣੀ ਹੈ। ਵਿੱਚ ਹੀ ਕੈਂਪਸ ਦੇ ਵਿੱਚ ਹੀ ਹੋਸਟਲਸ ਨੇ, ਬੱਚਿਆਂ ਨੇ ਉੱਥੇ ਹੀ ਰਹਿਣਾ ਹੈ ਤੇ ਹਰ ਤਰ੍ਹਾਂ ਦੀ ਸਪੋਰਟਸ, ਚਾਹੇ ਉਹ ਆਰਮੀ ਦੀ ਟ੍ਰੇਨਿੰਗ ਦੀ ਤੇ ਫਿਟਨੈਸ ਕੈਂਪਸ ਨੇ, ਚਾਹੇ ਉਹ 400 ਮੀਟਰ ਦਾ ਟਰੈਕ ਹੈ ਭੱਜਣ ਵਾਸਤੇ, ਚਾਹੇ ਉਹ ਬਾਕਸਿੰਗ ਹੈ, ਚਾਹੇ ਉਹ weight lifting ਹੈ, ਚਾਹੇ ਉਹ ਬਾਸਕਟਬਾਲ ਹੈ, ਚਾਹੇ ਉਹ ਵਾਲੀਬਾਲ ਹੈ, ਚਾਹੇ ਉਹ ਜਿਮਨੇਜ਼ੀਅਮ ਹੈ, ਹਰ ਤਰ੍ਹਾਂ ਦੀ ਸਪੋਰਟਸ ਹੈ ਜਿਹੜੀ ਉਹ ਉਹਦੇ ਵਿੱਚ, ਸ਼ੂਟਿੰਗ, ਹਰ ਤਰ੍ਹਾਂ ਦੀ ਸਪੋਰਟ, 11 ਸਪੋਰਟਸ ਨੇ ਜਿਹੜੀਆਂ ਅਸੀਂ ਉਹਦੇ ਵਿੱਚ ਪਾਈਆਂ ਨੇ, ਤਾਂ ਕਿ ਸਿਰਫ, ਔਰ ਇਹਦੇ ਨਾਲ ਇਹ ਵੀ ਹੈ ਕਿ ਇਹ ਨਹੀਂ ਹੈ ਕਿ ਸਿਰਫ ਉਹੀ ਬੱਚੇ ਨੇ ਜਿਹੜੇ ਜਿਹੜੇ ਉਹਦੇ ਅੰਦਰ ਰਹਿੰਦੇ ਨੇ, ਉਹ ਰਿਹਾ ਕਰਨਗੇ ਕੈਂਪਸ ਦੇ ਵਿੱਚ, ਪਿੰਡ ਵਾਲੇ ਤੇ ਆਸੇ-ਪਾਸੇ ਵਾਲੇ ਬੱਚਿਆਂ ਨੂੰ ਵੀ ਸ਼ਾਮ ਨੂੰ ਉਹਨਾਂ ਸਪੋਰਟਸ ਗਰਾਊਂਡਾਂ ਦੇ ਵਿੱਚ ਟ੍ਰੇਨਿੰਗ ਲੈਣ ਦਾ, ਆਪਦੀ ਫਿਟਨੈਸ ਕਰਨ ਦਾ ਜਿਹੜਾ ਮੌਕਾ ਹੈ ਉਹ ਪੂਰੀ ਖੁੱਲ੍ਹ ਹੋਏਗੀ। ਸੋ ਇੱਕ ਇਹੋ ਜਿਹਾ ਸੈਂਟਰ ਹੈ ਜਿਹੜਾ ਇਹ ਬਣ ਜਾਣਾ ਇੱਥੇ, ਜਿੱਥੇ ਦੂਰੋਂ ਦੂਰੋਂ ਪੰਜਾਬ ਤੋਂ ਬੱਚੇ ਨੇ ਜਿਹੜੇ, ਸਾਰੇ ਜ਼ਿਲ੍ਹੇ ਦੇ ਵਿੱਚ ਇਕੱਲਮ ਇਕੱਲਾ ਇੱਕੋ ਹੀ ਸੈਂਟਰ ਹੋਏਗਾ। ਸੋ ਤੁਹਾਨੂੰ ਸਾਰਿਆਂ ਨੂੰ, ਖੇੜੀ ਵਾਲਿਆਂ ਨੂੰ, ਇਹਨਾਂ ਪਿੰਡਾਂ ਵਾਲਿਆਂ ਨੂੰ ਮੁਬਾਰਕਾਂ ਕਿ ਸੁਨਾਮ ਹਲਕੇ ਦਾ ਹੁਣ ਤੱਕ ਦਾ, ਸੁਨਾਮ ਹਲਕੇ ਦੇ ਸ਼ਾਇਦ ਜ਼ਿਲ੍ਹੇ ਦਾ ਹੀ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਤੁਹਾਡੇ ਖੇੜੀ ਈਲਵਾਲ ਗੱਗੜਪੁਰ ਵਾਲਿਆਂ ਦੇ ਕੋਲੇ ਆਇਆ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਗੱਲ ਦੀ, ਔਰ ਮੈਨੂੰ ਉਮੀਦ ਕਰਦਾ ਕਿ ਇਹਦੇ ਵੀ ਲਾਹਾ ਜਿਹੜਾ ਤੁਸੀਂ ਪੂਰਾ ਲਓਗੇ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਮੈਨੂੰ ਮੇਰੇ ਵੀਰ ਗੁਰਿੰਦਰ ਨੇ ਕੁਛ ਆ ਤੁਹਾਡਾ ਸਕੂਲ ਵੱਲੋਂ ਪੀਣ ਵਾਲੇ ਪਾਣੀ ਦੇ ਦੋ ਤਿੰਨ ਇਸ਼ੂਜ਼ ਨੇ, ਇਹ ਗੁਰਿੰਦਰ ਜੀ ਸਰਪੰਚ ਸਾਹਿਬ ਕਿ ਬੇਫਿਕਰ ਹੋਏ, ਤੁਹਾਡਾ ਹੋ ਜਾਏਗਾ ਸਾਰਾ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਆਸ ਕਰਦਾ ਬੱਚਿਆਂ ਤੋਂ ਇਹ ਖਾਸ ਤੌਰ ਤੇ ਔਰ ਉਹਨਾਂ ਦੇ ਟੀਚਰਸ ਤੋਂ ਇਹ ਆਸ ਕਰਦਾ ਕਿ ਅਗਲੇ ਸਾਲ ਨੂੰ ਜਦੋਂ ਇਹ ਰੋਬੋਟਿਕ ਫੈਸਟ ਪੂਰੇ ਪੰਜਾਬ ਪੱਧਰ ਤੇ ਹੋਵੇ, ਵੈਸੇ ਤਾਂ ਉਹਦੇ ਚ ਪਾਰਟਿਸਿਪੇਸ਼ਨ ਹੈ ਜਿਹੜੀ, ਪਾਰਟਿਸਿਪੇਸ਼ਨ ਹੀ ਸਭ ਤੋਂ ਵੱਧ ਹੈ, ਉਹ ਸੁਨਾਮ ਹਲਕੇ ਦੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਹੋਵੇ। ਔਰ ਜਿਹੜੀਆਂ ਪਹਿਲੇ ਤਿੰਨੇ ਪੋਜੀਸ਼ਨਾਂ ਨੇ ਜਿਹੜੀਆਂ, ਜਿਵੇਂ ਗਰੁੱਪ ਪਹਿਲੇ ਲੈ ਕੇ ਪਹਿਲੇ, ਦੂਜੇ, ਤੀਜਾ, ਉਹ ਸਾਰੀਆਂ ਪੋਜੀਸ਼ਨਾਂ ਸੁਨਾਮ ਹਲਕੇ ਦੇ ਬੱਚਿਆਂ ਦੀਆਂ ਹੋਣੀ ਚਾਹੀਦੀਆਂ ਨੇ। ਮੈਨੂੰ ਖੁਸ਼ੀ ਤਾਂ ਹੋਊਗੀ। ਸੋ ਬਹੁਤ ਬਹੁਤ।
ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ TV Punjab.